ਹਾਂਜੀ, ਗੁੱਡ ਮਾਰਨਿੰਗ। ਅਗਲਾ ਦਿਨ ਸਾਡਾ ਹੋ ਗਿਆ ਸ਼ੁਰੂ ਜੀ ਤੇ ਬਾਹਰ ਹੈਗੀ ਠੰਡ। ਥੋੜ੍ਹਾ ਬਹੁਤ ਰੈਡੀ ਹੋ ਕੇ ਫੇਰ ਹੀ ਨਿਕਲਦੇ ਹਾਂ। ਰਾਤ ਪਰਮਾਤਮਾ ਨੇ ਸੁੱਖ ਸ਼ਾਂਤੀ ਨਾਲ ਬਤੀਤ ਕਰਵਾਤੀ ਹੈ। ਅਰਦਾਸ ਹੈ ਵੀ ਸੱਚੇ ਪਾਤਸ਼ਾਹ ਅੱਜ ਦਾ ਦਿਨ ਵੀ ਵਧੀਆ ਨੇਪਰੇ ਚਾੜ੍ਹੀਂ, ਸੁੱਖ ਸ਼ਾਂਤੀ ਰਵੇ। ਲਓ ਜੀ, ਲਾਈਟ ਲੂਟ ਤਾਂ ਫਿਰ ਇਹੋ ਜਿਹੀ ਤੇ ਜਿਹੋ ਜਿਹਾ ਬੰਨ੍ਹਿਆ ਗਿਆ ਫਿਰ ਵਧੀਆ ਹੀ ਵਧੀਆ। ਆਓ ਸਾਹਮਣੇ ਮਾਰ ਰਿਹਾ ਝਾਤੀਆਂ, ਚੱਕੀ ਪਰਦਾ ਮਾੜਾ ਜਿਹਾ। ਲੈ ਚਾਨਣ ਤਾਂ ਯਾਰ ਚੰਗਾ ਹੈ ਤੇ ਹਾਂ ਹੁਣ ਠੀਕ ਹੈ ਯਾਰ, ਐਂ ਸਹੀ ਹੈ। ਨਿਕਲੀਏ ਬਾਹਰ, ਮਿਲਦੇ ਹਾਂ ਜੀ ਫਿਰ ਆਪਾਂ। ਲਓ ਜੀ, ਬ੍ਰੇਕਫਾਸਟ ਰੈਡੀ, ਬ੍ਰੇਕਫਾਸਟ ਚੱਲ ਰਿਹਾ। ਹਾਂਜੀ ਲੱਡਾ ਜੀ, ਬਹੁਤ ਵਧੀਆ, ਫਿੱਟ।
ਕੀ ਹਾਲ ਹੈ? ਵਧੀਆ ਹੋਰ ਜੀ, ਕਿਵੇਂ ਹੋ? ਚੱਲੀ ਜਾਂਦਾ ਕਾ।
ਹਾਂ,
ਪਿੰਡ ਚੱਲੀਏ? ਨਹੀਂ ਹੁਣ ਨਹੀਂ।
ਲਓ ਜੀ ਤਿਆਰੀਆਂ। ਹਾਂ ਵੀ ਚੁੱਪ ਰਹੋ, ਚੁੱਪ ਰਹੋ, ਰੈਡੀ। ਉਹ ਚੁੱਪ ਰਹੋ, ਭੱਜ ਗਿਆ। ਨਹੀਂ ਐ ਗੱਲ ਨਹੀਂ ਬਣਦੀ। ਇਹ ਵੈਸੇ ਲੱਗਦਾ ਤਾਂ ਇੱਥੋਂ ਆਈਆਂ ਜਿਵੇਂ ਪਿੱਛੇ ਪਹਾੜੀਆਂ ਆ ਗਈਆਂ ਵੀ ਕਸ਼ਮੀਰ ਦਾ ਅੱਤਵਾਦੀ ਆ ਕੋਈ।
ਹਾਂ, ਸਹੀ ਗੱਲ ਹੈ।
ਪਿੱਛੇ ਪਹਾੜੀਆਂ ਆਈਆਂ ਵੀ ਕਸ਼ਮੀਰ ਦਾ ਅੱਤਵਾਦੀ ਕੋਈ ਟੈਂਟਾਂ 'ਚ ਰਹਿ ਰਿਹਾ।
ਆ ਬਾਈ ਆ ਵੇਖੋ।
ਜਾਣ ਦੀਆਂ ਪੂਰੀਆਂ ਤਿਆਰੀਆਂ ਬਾਈ ਸਟ੍ਰੈਚਿੰਗ 'ਚ ਐ ਗੁੱਡ। ਚਲੋ ਬਈ ਚਲੋ ਸੱਜਣਾ, ਲੇਟ ਹੈ।
ਦੋ ਬੋਤਲਾਂ ਬਹੁਤ ਨੇ, ਇੱਕ ਆ ਦੂਜੀ ਡੰਗਰੀ ਖਾਲੀ ਸਪੇਅਰ।
ਕਿਸੇ ਨੂੰ ਕਾਸੇ ਦੀ, ਕਿਸੇ ਨੂੰ ਕਾਸੇ ਦੀ, ਇਹਨੂੰ ਆਪਦੀ ਪਾਲਿਸੀ ਦੀ ਪੈ ਗਈ। ਇਹ ਸਾਡੇ ਬਾਈ ਜੀ LIC ਤੋਂ ਸੀਗੇ ਤੇ ਵੇ ਉਹ ਪੁੱਛਣ ਲੱਗ ਪਿਆ ਵੀ ਮੇਰੀ LIC ਦੀ ਪਾਲਿਸੀ ਮੈਚੁਰ ਹੋਣ ਵਾਲੀ ਹੈ ਤੇ ਮੈਂ ਕੀ ਕਰਾਂ ਉਹਦਾ ਹੁਣ।
ਅਖਬਾਰ ਦੇ ਲਾਉਣਾ ਪੈਣਾ, ਅਖਬਾਰ ਨਹੀਂ, ਸੋਰੀ, ਪੁਲਿਸ ਰਿਪੋਰਟ ਲਿਖਾਣੀ ਪੈਣੀ ਹੈ, FIR ਲਿਖਾਣੀ ਪੈਣੀ ਪੁਲਿਸ ਵਿੱਚ।
ਨਹੀਂ ਵੈਸੇ ਆਪਾਂ ਵੈਸੇ ਨਹੀਂ ਜੀ, ਆਪਾਂ ਕੋਈ ਸਿੱਖ ਕਢਾ ਸਕਦੇ ਕਿ ਮੰਨ ਲਓ।
ठीक है, बैग पैक कर लिया?
ਯੋ।
सामान तो नहीं बोला टेंट में? टेंट जैसे थे। हाँ, बिल्कुल।
चेक करना और क्या?
चेक करेंगे अभी। जब तक मैं बोलता हूँ बीच में नहीं बोलना है।
ओके।
ठीक है ना?
यस।
टेंट सब क्लियर है ना अंदर?
ਯੈਸ।
कचरा बचरा तो नहीं फेंका अंदर?
ਨੋ।
तो फेंका है, बचरा तो नहीं फेंका है?
नो, बचरा नहीं है।
अरे जब मैंने बोला, जब तक मैं बोलूंगा बीच में नहीं बोलना है।
ਓਕੇ।
ओके।
ਮਗਰੋਂ ਸਾਰਿਆਂ ਦੇ ਕਿਵੇਂ ਦੱਸਾਂਗੇ ਜਦੋਂ ਜੈਸ ਤੱਕ ਕਹਿਣੇ।
आज वो है ग्राहन विलेज, ठीक है? आज हम चलेंगे यहाँ से min-thanch के लिए। ओके, उसका डिस्टेंस है 8 किलोमीटर।
ਓਕੇ।
और पूरा 70 डिग्री का स्लोप है यहाँ से ऊपर।
ਓਕੇ।
स्टीप सेक्शन है। जो फास्ट चलने वाले हैं ना, वो जरा इस साइड हो जाओ।
एक साइड आ जाओ।
एक साइड हो जाओ, फास्ट चलने वाले, जो फास्ट चल सकते हैं।
जो फास्ट वॉकर है, साइड आ जाओ, इस तरफ,
एक तरफ हो जाओ।
ਸਲੋ ਚੱਲਣੇ ਵਾਲੇ ਇੱਧਰ ਹੋ ਜਾਓ।
ਇੱਥੇ ਹੋ ਜਾਓ, ਇੱਥੇ।
ਸੋ ਨਿਹਾਲ। 70 ਡਿਗਰੀ ਦੀ ਸਟੀਕ ਚੜ੍ਹਾਈ। ਜਿਵੇਂ ਜਿਵੇਂ ਸੂਰਜ ਦੇ ਨੇੜੇ ਹੁੰਦੇ ਜਾਂਦੇ ਆ, ਠੰਡ ਵੱਧਦੀ ਜਾਂਦੀ ਹੈ, ਗਰਮੀ ਘਟਦੀ ਜਾਂਦੀ ਹੈ, ਪਰ ਤੁਰਦਿਆਂ ਨੂੰ ਉਹੀ ਪਸੀਨਾ। ਅਜਬ ਪ੍ਰਕਿਰਤੀ, ਬਹੁਤ ਸੁੰਦਰ, ਬਹੁਤ ਕਮਾਲ। ਲਓ ਜੀ, 15 ਮਿੰਟ ਦਾ ਸਟੇ, ਚੰਗੀ ਟਰੈਕਿੰਗ ਹੈ। ਪੀਤਾ ਰੋੜੂ ਦਾ ਜੂਸ, ਜਿਹਨੂੰ ਆਪਾਂ ਬਰਾਸ ਕਹਿ ਦਿੰਦੇ ਆ, ਇੰਗਲਿਸ਼ ਰੋੜੂ ਕਹਿ ਰਹੇ ਆ, ਬਰਾਸ ਦਾ ਜੂਸ।
ਕਹਿੰਦੇ ਐਨਰਜੀ ਰਹਿੰਦੀ ਹੈ, ਥੱਕਦੇ।
ਹਾਂ, ਬਹੁਤ ਵਧੀਆ ਚੀਜ਼ ਹੈ ਇਹ, ਤੁਸੀਂ ਪੀਓ, ਇਹ ਸਗੋਂ ਦੀ ਚੰਗਾ ਹੁੰਦਾ।
ਨਾਲੇ ਇੱਕ ਦੋ ਬੰਦਿਆਂ ਦਾ ਕਮਰਾ ਹੈ, ਇੱਕ ਜਾਂ ਦੋ।
ਹਾਂ ਵੀ ਚੁੱਪ ਰਹੋ, ਕਿਵੇਂ ਆ? ਲਓ ਜੀ, 77,000, 7700 ਤੋਂ ਹੇਮੰਤ ਉਰਫ ਸਪਟਾ।
जो पद्धरी होके आता है वो तो इतना स्टीप नहीं ना आता है, वो कम है, है ना? मैं पद्धरी होके वो YHI ਵਾਲੇ ਨਾ
7700 ਫੁੱਟ ਤੋਂ 11,000 ਫੁੱਟ ਤੇ ਜਾ ਰਹੇ ਹਾਂ। ਤੇ ਕਹਿੰਦਾ ਵੀ ਪਸੀਨਾ ਐ ਭਿੱਜੇ ਪਏ ਜਮਾ। 4x4, 4x8 ਲੱਗਿਆ ਹੋਇਆ
7700 ਤੋਂ 11,000।
ਤੇ ਨਜ਼ਾਰਾ ਫੁੱਲ ਹੈ। ਇਹ ਵਾਹੇ ਹੋਏ ਖੇਤ ਢਲਾਨਾਂ ਦੇ ਵਿੱਚ, ਜਿੱਥੇ ਮੇਰੇ ਹਿਸਾਬ ਨਾਲ ਵੀ ਇਹ ਸੁੱਖੇ ਦੀ ਖੇਤੀ ਕੀਤੀ ਜਾਂਦੀ ਹੈ। ਤੇ ਉਹ ਸਾਡੇ ਚੋਬਰ, ਉਹ ਚੱਲ ਚੱਲ ਸੁੱਖਿਆ, ਨਜ਼ਾਰੇ ਬੜੇ ਨਜ਼ਾਰੇ। ਉਹ ਜਾਂਦਾ ਹੀ ਸੁੱਖ ਤੇ ਸੁੱਖੇ ਦੇ ਨਾਲ ਜੰਗਲਾਤ ਮਹਿਕਮਾ। ਨਜ਼ਾਰੇ। ਤੇ ਆਓ ਪਰਲੇ ਪਾਸੇ ਖੜੇ ਕਰਨਾਟਕਾ ਦੀ ਟੀਮ ਹੈ। ਲਓ ਜੀ, ਲੱਗ ਪਏ ਪੰਜਾਬੀ ਤੇ ਕਰਨਾਟਕਾ ਵਾਲੇ। ਸੁੱਖੇ ਚੱਲ। ਐ ਨਹੀਂ ਹਿਲਾ ਮੂੰਹ ਦਾ। ਗੱਡ ਗੱਡ ਗੱਡ।
ਐ ਨਹੀਂ ਤੋਰਾ ਫੇਰਾ ਆਪਾਂ ਜਮਾਂ ਹੀ ਨਹੀਂ ਕਰਦੇ ਤੇ ਬਸ।
ਕੱਲਾ ਕੱਲਾ ਰੋਮ ਖੁੱਲ ਗਿਆ। ਹਾਂਜੀ, ਕੀ ਹਾਲ ਆ ਬਾਈ? ਠੀਕ ਠਾਕ?
ਠੀਕ ਹੋ?
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਨਿਊਜ਼ ਚੈਨਲ है ना आपका?
ਹਾਂ।
ਲਓ ਜੀ, ਲਗਭਗ ਅੱਧੀ ਵਾਟ ਤੋਂ ਉੱਪਰ ਆ ਚੁੱਕੇ ਆ ਤੇ 11,000 ਫੁੱਟ ਤੇ ਜਾ ਕੇ ਰੁਕਾਂਗੇ। ਪੰਜ ਸੱਜਣ ਹੀ ਆ ਗਏ ਆ।
ਨਹੀਂ, ਛੇਵਾਂ ਵੀ ਆ ਗਿਆ।
ਬਾਕੀ ਆ ਛੇਵੇਂ ਬਾਈ ਵੀ ਆ ਗਏ ਆ ਤੇ ਬਾਕੀ ਮੋਗੇ ਵਾਲੇ ਵੀਰ ਵੀ ਆ ਰਹੇ ਆ ਬੜੇ ਖਿੱਚ ਕੇ।
ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਨਜ਼ਾਰਾ। ਚੱਲ ਸੁੱਖਿਆ, ਨਜ਼ਾਰਾ ਹੀ ਉੱਪਰ। ਖਤਰਾ ਖਤਰਾ ਕੋਈ ਨਹੀਂ ਹੈਗਾ।
ਆਪਾਂ ਮਸ਼ਹੂਰ ਕਰ ਦੇਣਾ ਨਜ਼ਾਰਿਆਂ ਵਾਲਾ, ਜਿਵੇਂ ਉਹ ਖਤਰੇ ਵਾਲਾ ਮਸ਼ਹੂਰ ਆ ਨਾ, ਆਪਾਂ ਨਜ਼ਾਰੇ ਵਾਲਾ ਮਸ਼ਹੂਰ ਕਰ ਦੇਣਾ ਵਾਕਈ।
ਜੰਨਤ ਆ।
ਆਪਣੇ ਨੂੰ ਸਾਲ ਗਾਲਦੀਆਂ ਨੇ।
ਚੰਗੀ ਚੀਜ਼ ਆਈ।
ਹਾਂ ਤੇ ਸਿਰਾ ਜਮਾਂ ਐਂਡ ਓਏ।
ਕਵਰ ਕਰ ਲਈ ਫਿਰ।
ਕਰੋ ਕਰੋ। ਲਓ ਜੀ, ਲਗਭਗ ਨਜ਼ਦੀਕ ਹੀ ਹੈ ਤੇ ਥੋੜੀ ਥੋੜੀ ਬਰਫ਼ਬਾਰੀ ਜੰਮੀ ਹੋਈ ਬਰਫ਼।
ਛੱਡ ਦੇ ਚੱਲ।
ਤੇ ਥੋੜਾ ਧਿਆਨ ਨਾਲ ਚੱਲਣ ਦੀ ਲੋੜ।
ਆ ਦੇਖ ਓਏ।
ਹਾਂਜੀ, ਉਹ ਸਟੇ ਉਸਸੇ ਨੀਚੇ।
नीचे वाला। हाँ, बस साथ में ही है।
ਕੋਈ ਗੱਲ ਨਹੀਂ। ਤੇ ਇਹ ਦੇਖੋ ਕਿੰਨੇ ਵਧੀਆ ਫੁੱਲ, ਬਹੁਤ ਸੋਹਣੀ ਧੁੱਪ ਹੈ ਤੇ ਉਹ ਬਹੁਤ ਸੋਹਣੇ ਪਹਾੜ, ਕਿਆ ਖੂਬਸੂਰਤ ਨਜ਼ਾਰਾ ਹੈ। ਪਹਿਲੀ ਵੀਡੀਓ ਬਣੀ ਹੈ ਸੈਮਸੰਗ ਤੋਂ ਤੇ ਦੂਜੀ ਹੁਣ ਐਪਲ ਤੋਂ, ਕਿਉਂਕਿ ਹੁਣ ਉਹਦੇ ਵਿੱਚ ਮੈਮਰੀ ਸਪੇਸ ਲਗਭਗ ਫੁੱਲ ਹੋਣ ਦੇ ਕੰਢੇ ਆ। ਬਹੁਤ ਖੂਬਸੂਰਤ ਆਹ ਹੈ ਟਰੈਕਿੰਗ। ਟਰੈਕਿੰਗ ਕਰੋ, ਟਰੈਕਿੰਗ ਕਰੋ ਤੇ ਟਰੈਕਿੰਗ। ਵਾਕਈ ਬਹੁਤ ਖੂਬਸੂਰਤ ਫੁੱਲ। ਤੇ ਇਹਨਾਂ ਫੁੱਲਾਂ ਤੋਂ ਅੱਗੇ ਚਿੱਟੇ ਫੁੱਲ, ਚਿੱਟੇ ਪਹਾੜ, ਕਿਆ ਖੂਬਸੂਰਤ, ਕਿਆ ਖੂਬਸੂਰਤ, ਬਹੁਤ ਸੋਹਣੀ ਪਰਬਤ ਲੜੀ ਹੈ। ਪਹਿਲਾਂ ਤਾਂ ਮਾਫੀ ਚਾਹੁੰਦੇ ਆ ਵੀ ਪਿੰਡ ਦਾ ਨਾਂ ਸੀ ਗ੍ਰਾਹਣ ਤੇ ਗ੍ਰਹਿਣ ਗ੍ਰਹਿਣ ਹੀ ਕਰੀ ਗਏ, ਨਹੀਂ ਪਤਾ ਲੱਗਿਆ। ਪਿੰਡ ਦਾ ਨਾਂ ਸੀ ਗ੍ਰਾਹਣ ਤੇ ਗ੍ਰਾਹਣ ਤੋਂ ਅਸੀਂ ਕਰੀਬ ਚੱਲੇ 9:30 ਵਜੇ ਤੇ ਜਿਹੜੀ ਇਹ ਚੜ੍ਹਾਈ ਦੱਸ ਰਹੇ ਸੀ 8 ਕਿਲੋਮੀਟਰ ਦੀ ਸਟ੍ਰੀਕ। ਹਾਏ ਹਾਏ ਹਾਏ, ਉਸ ਤੋਂ ਪਹਿਲਾਂ ਕਿਆ ਕੁਦਰਤੀ ਨਜ਼ਾਰਾ, ਬਾ ਕਮਾਲ ਖੂਬਸੂਰਤ ਤਿਤਲੀ। ਇਹ ਕੁਦਰਤ ਦੇ ਰੰਗ ਹੈ ਦੇਖੋ। ਤੇ ਹੁਣ ਕਰੀਬ 12:30 ਹੋਏ ਆ ਜੀ, 12:40। 70 ਡਿਗਰੀ ਦੀ ਸਟੀਕ ਚੜ੍ਹਾਈ ਯੋਧਿਆਂ ਨੇ 3.5, 3, 3.25 ਘੰਟਿਆਂ ਦੇ ਵਿੱਚ ਕਰ ਲਈ ਹੈ।
ਤੇ ਆਹ ਟੈਂਟ ਆ ਸਾਡੇ ਜਿਨ੍ਹਾਂ 'ਚ ਅੱਜ ਦੀ ਰਾਤ ਕੱਟੀ ਜਾਊਗੀ। ਤੇ ਆਹ ਵੀਰ ਹਰਪਾਲ ਲੱਡਾ ਜੀ, ਤੇ 53 ਸਾਲ ਦੀ ਉਮਰ, 55 ਸਾਲ, ਤੇ ਕਰੀਬ ਕਹਿੰਦੇ ਵੀ 32 ਸਾਲ ਹੋ ਗਏ ਮੈਨੂੰ ਇਹਨਾਂ ਪਹਾੜਾਂ ਦੇ ਵਿੱਚ ਘੁੰਮਦੇ ਫਿਰਦਿਆਂ ਨੂੰ।
ਲੱਡਾ। 55। ਹਿਮਾਲਿਆ ਚ ਘੁੰਮਦਾ, ਪਹਾੜਾਂ ਚ ਘੁੰਮ।
ਠੀਕ ਹੈ ਜੀ। ਤੇ ਇਹ ਮੇਰੇ ਵੀਰ ਹਰਪਾਲ ਸਿੰਘ ਜੀ
Harpal Singh Gosal, Bathinda,
ਹਾਂਜੀ, ਬਠਿੰਡਾ, ਪਿੰਡ ਦੌਲਤਪੁਰਾ।
45 ਈਅਰ, ਪੇਸ਼ੇ ਤੋਂ ਟੀਚਰ,
ਲਓ ਜੀ, ਫਸਟ ਟਰੈਕ, ਕਿਆ ਬਾਤਾਂ ਜੀ।
ਫਸਟ ਟਰੈਕ।
ਤੇ ਆ ਸਾਡਾ ਵੀਰ ਸੁੱਖਾ
ਦੇਖਿਓ ਭਰਾਵਾ, ਗਲਤੀਆਂ ਹੋ ਜਾਂਦੀਆਂ।
ਸੇਵਕਾ, ਨਜ਼ਾਰੇ ਹੀ ਆ ਨਜ਼ਾਰੇ, ਕੋਈ ਖਤਰਾ ਖਤਰਾ ਨਹੀਂਗਾ। ਤੇ ਆਹ ਮਾਸਟਰ ਜੀ ਸਾਡੇ ਆ ਗਏ ਮੋਗੇ ਤੋਂ।
ਮੋਗੇ ਤੋਂ।
ਲੈ ਵੀ।
ਠੀਕ ਹੈ ਜੀ। ਤੇ ਆ ਇਹਨਾਂ ਦਾ ਬੇਟਾ।
ਮੈਂ ਤੈਨੂੰ ਕਿਹਾ ਸੀਗਾ, ਉਹਨਾਂ ਕਿਹਾ ਤਾਂ ਸੀ ਆਪਾਂ
ਲਓ ਇਹ ਸੁਣੋ ਜੀ, ਹੁਣ ਇਹ ਕਹਿੰਦੇ ਵੀ ਗਰੁੱਪ ਆਮ 2:30 ਵਜੇ ਪਹੁੰਚਦਾ ਹੈ, ਤੇ ਅਸੀਂ ਪਹੁੰਚ ਗਏ 3 ਘੰਟਿਆਂ ਦੇ ਵਿੱਚ,
ਤੇ ਅਸੀਂ ਪਹੁੰਚ ਗਏ ਆ।
ਹਾਂ, ਨਹੀਂ ਆਪਾਂ ਹੋਰ ਬੰਦਾ।
3 ਘੰਟਿਆਂ ਦੇ ਵਿੱਚ।
ਲੱਤਾਂ ਨਿਊਟਰਲ ਜੀ ਨਹੀਂ ਹੋ ਗਈ।
ਤੇ ਕਹਿੰਦੇ ਵੀ 2:30 ਵਜੇ ਨੂੰ ਪਹੁੰਚਦੇ ਇੱਥੇ।
ਇਹ ਮੋਗੇ ਤੇ faridkot ਵਾਲੀ ਆ।
ਬਹੁਤ ਹੀ ਬਹੁਤ ਹੀ ਵਧੀਆ ਖੂਬਸੂਰਤ ਨਜ਼ਾਰਾ ਹੈ।
ਓਏ ਅੰਦਰ ਸਮਾਨ ਰੱਖ ਲੈਂਗੇ। ਆ ਜਾ, ਆ ਜਾ।
ਸੇਵਕਾ, ਇਹਦਾ
ਹਾਂ ਹਾਂ, ਇਹੀ ਨੇ।
ਲਾਈਵ ਵਿਊ ਦੂਜਾ ਸਾਈਡ ਤਾਂ ਹੋਣੀ ਨਹੀਂ ਹੁਣ, ਚਲੋ ਮੈਂ ਘੁਮਾ ਕੇ। ਤੇ ਮੈਂ ਸੁਲਿੰਦਰ ਸਿੰਘ faridkot ਤੋਂ। ਚੱਲਦਾ ਚਮਕੀਲਾ,
ਚਮਕੀਲਾ ਸੁਣੋ ਬਾਈ, ਪਹਾੜਾਂ ਦੇ ਉੱਪਰ
ਮੈਂ ਕਿਹਾ ਚੱਲਦਾ ਚਮਕੀਲਾ।
ਚੱਲਦਾ ਚਮਕੀਲਾ ਸਾਡਾ
ਕੱਲ ਨੂੰ ਜਾਣਾ ਜੀ ਉਹ ਟਰੈਕ ਉੱਪਰ ਤਾਂ ਪਹਾੜ ਤੇ
ਆ ਵੀਰ ਦੀ ਬਦੌਲਤ ਆ ਚੱਲਦਾ GL।
ਬਿਲਕੁਲ ਟੌਪ। ਲਓ ਜੀ,
ਆ ਹੁਣ ਚਾਹ ਪੀਤੀ ਹੈ, ਚਾਹ।
ਹੁਣ ਸ਼ਾਮ ਦਾ ਟਾਈਮ, ਸ਼ਾਮ ਦੀ ਚਾਹ ਤੇ ਚਾਹ ਚੁਸਕੀਆਂ ਨਾਲ ਸੀਗਾ ਆਪਣੇ ਪਾਸਤਾ,
ਪਾਸਤਾ।
ਹਾਂ ਨਾਲ ਸੀ ਪਾਸਤਾ।
ਤੇ ਇਧਰ ਸਾਡੀ ਟੀਮ ਦੇ ਸਭ ਤੋਂ ਵੱਡੇ ਮੈਂਬਰ ਬੰਗਾ ਸਾਹਿਬ। ਬੰਗਾ ਸਾਹਿਬ ਕਹਿੰਦੇ ਬੰਗੇ ਦੇ ਪੰਗੇ, ਇਹ ਬੰਗਾ ਸਾਹਿਬ ਦੇ ਪੰਗੇ। ਤੁਸੀਂ ਇਹ ਦੇਖੋ ਵੀ ਅੱਜ 11,000 ਫੁੱਟ ਤੇ ਇਸ ਟਾਈਮ ਹੈ, ਕੱਲ੍ਹ ਸੀਗੇ 7700 ਤੇ। ਤੇ ਕੱਲ੍ਹ ਨੂੰ ਜਾਣਾ ਹੈ ਜੀ ਉਹ ਟੌਪ ਤੇ,
ਗੱਲ ਸੁਣ, ਇਹਨੂੰ ਮਾੜਾ ਗਾਂਹ ਕਰ ਦੋ ਯਾਰ।
ਉਹ ਟੌਪ ਤੇ ਜਾਣਾ ਜੀ ਕੱਲ੍ਹ ਨੂੰ, ਬਿਲਕੁਲ ਨੰਗੇ ਪਹਾੜਾਂ ਤੇ ਤੁਰਨਾ।
ਇਹਨਾਂ ਕੋਲੇ ਮੱਖੀਆਂ ਆਉਂਦੀਆਂ ਸਾਲੀਆਂ, ਉਹ ਮੱਖੀਆਂ ਫਿਰ ਇਹਨਾਂ ਤੋਂ ਹਟ ਕੇ ਫਿਰ ਆਪਣੇ ਵਾਲੇ ਪਾਸੇ ਨੂੰ।
ਉਹ ਸਾਹਮਣੇ ਜਿੱਥੇ ਬਲੂ ਤੇ ਯੈਲੋ ਕਲਰ ਦੇ ਟੈਂਟ ਦਿਖ ਰਹੇ ਆ, ਉਸ ਤੋਂ ਉੱਪਰ ਹੁੰਦੇ ਹੋਏ ਉਹ ਪਹਾੜੀ ਦੇ ਪਰਲੇ ਹੱਥ ਜਾਣਾ। ਕੱਲ੍ਹ ਨੂੰ ਲੱਗਣਾ ਹੈ ਝੱਟ ਪਹਾੜਾਂ ਨਾਲ ਪੰਜਾਬੀਆਂ ਦਾ, ਤੇ ਵੇਖੋ ਕੀ ਬਣਦਾ।
ਇਹਨੂੰ ਮਾੜਾ ਜਿਹਾ ਹੱਥੀ।
ਲਓ ਜੀ, min-thanch ਦੀਆਂ ਢਲਦੀਆਂ ਸ਼ਾਮਾਂ, ਸੂਰਜ ਦੀ ਟਿੱਕੀ ਬਿਲਕੁਲ ਪਹਾੜਾਂ ਦੇ ਥੱਲੇ, ਤੇ ਇਸ ਤੋਂ ਬਾਅਦ ਬਸ ਖਾਣੇ ਦੀ ਹੋਈ ਤਿਆਰੀ।
ਆਪਣੀਆਂ ਝਾਂਜਰਾਂ।